ਪੰਦਰਾਂ ਸੌ ਵਾਲੀ ਪੈਂਟ ਹਜ਼ਾਰ ਰੁਪਏ 'ਚ, ਸ਼ਰਟ ਜਿਹੜੀ ਮਰਜ਼ੀ ਲਓ ਫ੍ਰੀ। ਅਬ ਗੈਸ ਦੀ ਲਵਾਈਸ ਦਾ ਦੇਖੋ, ਤੁਸੀਂ ਆ ਦਿਖਾ ਸਕਦੇ ਹੋ ਬ੍ਰਾਂਡ ਦੇ ਨਾਮ, ਸਾਰੇ ਬ੍ਰਾਂਡਡ ਪੀਸ ਆ ਦੇਖੋ, ਸਾਰੇ ਓਰੀਜਨਲ ਆ। ਚੈੱਕ ਮਾਲ ਛੇ ਸੌ ਦੀਆਂ ਤਿੰਨ, ਪ੍ਰਿੰਟ ਮਾਲ ਪ੍ਰਿੰਟ ਕੋਈ ਵੀ ਲੈ ਲਓ ਸੱਤ ਸੌ ਦੀਆਂ ਤਿੰਨ।
ਤਿੰਨ। ਹੋਰ ਕੀ ਆਫਰ ਆ
ਇਸ ਤੋਂ ਇਲਾਵਾ ਕਿ ਵੱਡੇ ਸਾਈਜ਼ ਵੀ ਹੈ, ਡਬਲ ਐਕਸਲ, ਟ੍ਰਿਪਲ ਐਕਸਲ, ਉਹ ਸਾਢੇ ਸੱਤ ਸੌ ਦੀਆਂ ਤਿੰਨ।
ਜੀ?
ਇਹ ਤਾਂ ਬਾਜ਼ਾਰ 'ਚ ਸ਼ਰਟ ਦਾ ਰੇਟ ਹੈਗਾ ਸਾਢੇ ਚਾਰ ਸੌ ਰੁਪਏ। ਪ੍ਰਿੰਟ ਮਾਲ ਆ, ਅਸੀਂ ਦੇਵਾਂਗੇ ਸੱਤ ਸੌ ਦੀਆਂ ਤਿੰਨ। ਸਾਢੇ ਤਿੰਨ ਸੌ ਦਾ ਪਜਾਮਾ ਨਾਲ ਟੀ-ਸ਼ਰਟ ਫ੍ਰੀ।
ਅੱਛਾ ਜੀ, ਕਿਆ ਬਾਤ ਹੈ।
ਇਹ ਸਾਢੇ ਤਿੰਨ ਸੌ ਦਾ ਪਜਾਮਾ, ਇਹ 'ਚ ਤਿੰਨ, ਚਾਰ, ਪੰਜ ਐਕਸਲ ਤੱਕ ਵੀ ਮਾਲ ਮਿਲ ਜਾਏਗਾ।
ਟੀ-ਸ਼ਰਟ ਫ੍ਰੀ ਨਾਲ,
ਐਨ ਐਸ ਕੱਪੜਾ ਵੀ ਹੈ, ਇਹਦੇ ਵਿੱਚ ਡਰਾਈ ਫਿਟ ਵੀ ਮਿਲੇਗਾ ਤੁਹਾਨੂੰ। ਸੈੱਟ ਬਣਾ ਕੇ ਦਵਾਂਗੇ ਭਾਜੀ, ਆ ਦੇਖੋ ਪੂਰਾ ਸੈੱਟ ਸਾਢੇ ਤਿੰਨ ਸੌ ਰੁਪਏ 'ਚ। ਖੁੱਲਾ ਚੈਲੰਜ ਹੈ, ਕਾਟਨ ਦੀ ਟੀ-ਸ਼ਰਟ ਕੋਈ ਵੀ ਨਹੀਂ ਦੇ ਸਕਦਾ ਸਾਢੇ ਤਿੰਨ ਸੌ ਟੀ-ਸ਼ਰਟ।
ਕਿਆ ਬਾਤ ਹੈ ਜੀ।
ਚਾਹੇ ਤੁਸੀਂ ਦੋ ਪਜਾਮੇ ਲੈ ਲਓ ਤਾਂ ਵੀ ਸਾਢੇ ਤਿੰਨ ਸੌ, ਚਾਹੇ ਦੋ ਟੀ-ਸ਼ਰਟ ਲਓ ਤਾਂ ਵੀ ਸਾਢੇ ਤਿੰਨ ਸੌ, ਚਾਹੇ ਸੈੱਟ ਬਣਾ ਲਓ ਤਾਂ ਵੀ ਸਾਢੇ ਤਿੰਨ ਸੌ। ਇਹ ਤੁਹਾਨੂੰ ਬਾਜ਼ਾਰੋਂ ਮਿਲੂਗੀ ਸਾਢੇ ਚਾਰ ਸੌ ਰੁਪਏ ਦੀ ਇੱਕ।
ਜੀ।
ਅਸੀਂ ਇੱਕ ਦਵਾਂਗੇ ਸਾਢੇ ਤਿੰਨ ਸੌ ਦੀ, ਦੋ ਛੇ ਸੌ ਦੀਆਂ, ਚਾਰ ਦਵਾਂਗੇ ਹਜ਼ਾਰ ਰੁਪਏ ਦੀਆਂ। ਇਹ ਸਾਰੇ ਓਕੇ ਰਿਪੋਰਟ ਚੀਜ਼ਾਂ, ਬ੍ਰਾਂਡਡ ਮਾਲ ਆ। ਇਹ 'ਚ ਆਰਟੀਕਲ ਬਹੁਤ ਸੋਹਣੇ ਸੋਹਣੇ, ਕਲਰ ਚਾਰਟ ਬਹੁਤ ਸੋਹਣੇ ਸੋਹਣੇ, ਦੇਖੋ ਡਿਜ਼ਾਈਨ ਦੇਖੋ ਜੋ ਚੱਲਦੇ ਪਏ ਲੇਟੈਸਟ। ਤਿੰਨ ਹਜ਼ਾਰ ਪੈਂਤੀ ਸੌ ਦੀ ਸ਼ੋਪਿੰਗ ਤੇ ਗਿਫਟ ਦਿੱਤਾ ਜਾਏਗਾ ਜੀ।
ਨਮਸਕਾਰ ਦੋਸਤੋ, red zone crime news team ਪਹੁੰਚੀ ਹੈ ਲੱਕ ਪੀਹੂ ਲੱਕੀ ਕਲੈਕਸ਼ਨ ਵਿਖੇ, ਕਿ ਜਿੱਥੇ ਕਾਫੀ ਰੋਲਾ ਪਿਆ ਹੈ, ਲੱਕੀ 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 ਹੋ ਰਹੀ ਹੈ ਕਿ ਕੱਪੜੇ ਕਾਫੀ ਸਸਤੇ ਦਿੱਤੇ ਜਾ ਰਹੇ ਹੈ। ਤੇ ਆਪਾਂ ਲੱਕੀ ਵੀਰ ਜੀ ਨੂੰ ਮਿਲਦੇ। ਲੱਕੀ ਵੀਰ ਜੀ, ਹੁਣ ਕਿਹੜੀ ਨਵੀਂ ਆਫਰ ਲਾਤੀ ਹੈ? ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ। ਇਹ ਲੱਕੀ ਲੱਕੀ ਜਿਹੜੀ ਹੋਈ ਪਈ ਹੈ ਤੁਹਾਡੀ ਬਦੌਲਤ ਹੋਈ ਹੈ ਜੀ। ਰੈੱਡ ਜ਼ੋਨ ਕ੍ਰਾਈਮ ਨਿਊਜ਼ ਜਿਹੜੇ ਇੰਸਟਾ ਦੇ ਵਿਊਵਰਸ ਆ, ਫੇਸਬੁੱਕ ਦੇ ਵਿਊਵਰਸ ਨੇ, ਕਾਫੀ ਤੁਸੀਂ ਪਿਆਰ ਦੇ ਰਹੇ ਹੋ ਤੇ ਜਿੰਨੇ ਸਾਡੇ ਕਸਟਮਰ ਸਾਰੇ ਇੱਦਾਂ ਹੀ ਪਿਆਰ ਦਿੰਦੇ ਰਹੋ।
ਜੀ ਜੀ। ਤੇ ਨਾਲੇ ਹੁਣ ਨਵੇਂ ਆਫਰ ਕੀ ਲਾ ਰਹੇ ਹੋ ਤੁਸੀਂ?
ਆਫਰਾਂ ਮਹਾਰਾਜ, ਆਫਰ ਆਫਰ ਸਾਡੀ ਦੁਕਾਨ ਦੀ ਇਹ ਖਾਸੀਅਤ ਹੈ ਜੀ, ਤਿੰਨ ਸੌ ਪੈਂਹਠ ਦਿਨ ਤੁਹਾਨੂੰ ਆਫਰ ਹੀ ਮਿਲੂਗੀ, ਕੋਈ ਨਾ ਕੋਈ ਆਫਰ ਮਿਲੇਗੀ।
ਗਰਮੀਆਂ ਦਾ ਆਫਰ ਜੀ।
ਸਰਦੀਆਂ ਹੁਣ ਗਰਮੀਆਂ ਨੂੰ ਸ਼ਰਟ ਦਾ ਆਇਆ ਮਾਲ ਸਟਾਕ।
ਜੀ, ਇਹਦਾ ਕੀ ਰੇਟ ਹੈ?
ਬਾਜ਼ਾਰ ਇਹਦਾ ਬਾਜ਼ਾਰ 'ਚ ਸ਼ਰਟ ਦਾ ਰੇਟ ਹੈਗਾ ਸਾਢੇ ਚਾਰ ਸੌ ਰੁਪਏ।
ਅੱਛਾ ਜੀ, ਤੇ ਆਪਾਂ ਕਿੰਨੇ ਦੇ ਰਹੇ?
ਪ੍ਰਿੰਟ ਮਾਲ ਆ, ਅਸੀਂ ਦੇਵਾਂਗੇ ਸੱਤ ਸੌ ਦੀਆਂ ਤਿੰਨ, ਐਲ ਦੋ ਸੌ ਤੀਹ ਰੁਪਏ ਦੀ ਤੇ ਸਾਢੇ ਤਿੰਨ ਸੌ ਰੁਪਏ ਸਵਾਈ ਹੈ ਜੀ।
ਕਿਆ ਹੀ ਬਾਤ ਹੈ ਜੀ। ਇੱਕ ਕਿੰਨੇ ਦੀ ਪੈ ਗਈ ਮਤਲਬ? ਤਿੰਨ ਲੈਣੀਆਂ ਪੈਣੀਆਂ ਮਤਲਬ। ਅੱਛਾ ਜੀ, ਉਹੀ ਤੇ ਦੇ ਤੇ ਕਾਰਨ ਕੀ ਇੰਨਾ ਮਾਲ ਤੁਸੀਂ ਸਸਤਾ ਦੇ ਰਹੇ ਹੋ?
ਅਸੀਂ ਦੋ ਸੌ ਤੀਹ ਦੀ ਸ਼ਰਟ ਦੇ ਰਹੇ ਹਾਂ। ਕਾਰਨ ਕੀ ਹੈ ਜੀ, ਇਹ ਬਸ ਫੈਕਟਰੀ ਬੰਦ ਹੋ ਰਹੀ ਸੀਗੀ ਤੇ ਆਪਣੇ ਕੋਲ ਸੰਪਰਕ ਸੀਗੇ, ਅਸੀਂ ਐਡਵਾਂਸ ਪੈਸਾ ਪੇਮੈਂਟ ਦੇ ਕੇ ਮਾਲ ਚੱਕਿਆ ਤੇ ਮੇਰੇ ਕੋਲ ਤਾਂ ਕਈ ਦੁਕਾਨਦਾਰ ਲੈ ਕੇ ਜਾ ਰਹੇ, ਇੰਨਾ ਮਾਲ ਵਿਕ ਰਿਹਾ।
ਕਿਆ ਹੀ ਬਾਤ ਹੈ ਜੀ।
ਇਹਦੇ 'ਚ ਤੁਹਾਨੂੰ ਇਹਦੇ 'ਚ ਆ ਜੋ ਟੈਡੀ ਬੇਅਰ ਆਰਟੀਕਲ, ਇਹਦੇ ਅੰਦਰ ਸਟਾਕ ਤਾਂ ਬਹੁਤ ਪਿਆ। ਟੈਡੀ ਬੇਅਰ ਆਰਟੀਕਲ ਦੇਖੋ, ਆ ਆ ਵੀ ਇੰਨੇ ਜੀ ਆ।
ਜੀ,
ਇਸ ਤੋਂ ਇਲਾਵਾ ਇੱਕ ਹੋਰ ਆਫਰ ਹੈਗੀ ਹੈ ਜੀ, ਚੈੱਕ ਮਾਲ ਆ। ਹੁਣ ਮੇਰੇ ਕੋਲ ਇਸ ਟਾਈਮ ਮਾਲ ਗੋਦਾਮ 'ਚ ਪਿਆ, ਚਲੋ ਮੈਂ ਕੱਢਿਆ ਨਹੀਂ, ਆ ਜਾਊਗਾ ਚੈੱਕ ਮਾਲ ਮਿਲ ਜੂਗਾ ਇਹਦੇ ਨਾਲ ਦਾ ਸੇਮ। ਇਹਦੇ 'ਚ ਇੱਦਾਂ ਤੁਹਾਨੂੰ ਲਾਈਟ ਕਲਰ, ਡਾਰਕ ਕਲਰ, ਕਈ ਕਲਰ ਮਿਲ ਜੂਗੇ, ਕਈ ਆਪਸ਼ਨ ਹੈਗੀ ਚੈੱਕ 'ਚ। ਇਹ ਆ ਛੇ ਸੌ ਦੀਆਂ ਤਿੰਨ, ਦੋ ਸੌ ਰੁਪਏ ਪੀਸ।
ਛੇ ਸੌ ਦੀਆਂ ਤਿੰਨ, ਦੋ ਸੌ ਰੁਪਏ ਪਰ ਪੀਸ।
ਹਾਂ, ਚੈੱਕ ਮਾਲ ਦੋ ਸੌ ਰੁਪਏ ਦੀ,
ਤੇ ਸਿਲਾਈ ਤੇ ਚਾਰ ਪੰਜ ਸੌ ਹੁੰਦੀ ਸੀ, ਦੋ ਸੌ ਛੇਟੀ ਦੇਈ ਜਾ ਰਹੇ ਹੋ
ਤਿੰਨ ਸੌ ਤਿੰਨ ਸੌ ਸਵਾਈ ਆ, ਆਪਾਂ ਦੋ ਸੌ ਦੀ ਸ਼ਰਟ ਦਵਾਂਗੇ। ਕਾਟਨ ਦਾ ਮਾਲ ਹੈ, ਇਹ 'ਚ ਤੁਹਾਨੂੰ ਕਲਰ ਕਾਫੀ ਮਿਲ ਜੂਗੇ ਤੇ ਪ੍ਰਿੰਟ ਬਹੁਤ ਸੋਹਣੇ ਸੋਹਣੇ ਹੈਗੇ ਆ।
ਜੀ।
ਇਹ ਚੈੱਕ ਮਾਲ ਛੇ ਸੌ ਦੀਆਂ ਤਿੰਨ, ਪ੍ਰਿੰਟ ਮਾਲ ਪ੍ਰਿੰਟ ਕੋਈ ਵੀ ਲੈ ਲਓ ਸੱਤ ਸੌ ਦੀਆਂ ਤਿੰਨ।
ਤਿੰਨ। ਹੋਰ ਕੀ ਆਫਰ ਆ
ਇਸ ਤੋਂ ਇਲਾਵਾ ਕਿ ਵੱਡੇ ਸਾਈਜ਼ ਵੀ ਹੈ, ਡਬਲ ਐਕਸਲ, ਟ੍ਰਿਪਲ ਐਕਸਲ, ਉਹ ਸਾਢੇ ਸੱਤ ਸੌ ਦੀਆਂ ਤਿੰਨ।
ਜੀ? ਹੋਰ ਦਿਖਾਓ ਮਾੜਾ ਜਿਹਾ ਆਫਰ ਕੀ ਲਾਇਆ ਜੀ ਨਵਾਂ।
ਹੋਰ ਲੋ ਜੀ, ਹੋਰ ਟੀ-ਸ਼ਰਟਸ ਹੈਗੀ ਹੈ ਜੀ ਆਫਰ।
ਪਜਾਮੇ ਕਾਫੀ ਦਿੱਤੇ ਸੀ ਤੁਹਾਡੇ, ਪਜਾਮੇ ਵਿਕੇ ਵੀ ਕਾਫੀ ਆ।
ਪਜਾਮੇ ਦਾ ਮਾਲ ਬਹੁਤ ਲੱਗਾ ਸਾਰਾ ਉਧਰ, ਸਾਰੇ ਆਰਟੀਕਲ ਲੱਗੇ।
ਅੱਛਾ ਜੀ।
ਆਹ ਟੀ-ਸ਼ਰਟਸ ਹੈਗੀ ਜੀ ਆਫਰਾਂ, ਇਹ ਤੁਹਾਨੂੰ ਬਾਜ਼ਾਰੋਂ ਮਿਲੂਗੀ ਸਾਢੇ ਚਾਰ ਸੌ ਰੁਪਏ ਦੀ ਇੱਕ।
ਜੀ,
ਅਸੀਂ ਇੱਕ ਦਵਾਂਗੇ ਸਾਢੇ ਤਿੰਨ ਸੌ ਦੀ, ਦੋ ਛੇ ਸੌ ਦੀਆਂ, ਚਾਰ ਦਵਾਂਗੇ ਹਜ਼ਾਰ ਰੁਪਏ ਦੀਆਂ। ਇਹ ਸਾਰੇ ਓਕੇ ਰਿਪੋਰਟ ਚੀਜ਼ਾਂ, ਬ੍ਰਾਂਡਡ ਮਾਲ ਆ। ਇਹ 'ਚ ਆਰਟੀਕਲ ਬਹੁਤ ਸੋਹਣੇ ਸੋਹਣੇ, ਕਲਰ ਚਾਰਟ ਬਹੁਤ ਸੋਹਣੇ ਸੋਹਣੇ। ਦੇਖੋ ਡਿਜ਼ਾਈਨ ਦੇਖੋ ਜੋ ਚੱਲਦੇ ਪਏ ਲੇਟੈਸਟ, ਵਧੀਆ ਡਿਜ਼ਾਈਨਰ ਪੀਸ, ਕਾਟਨ ਲਾਈਕਰਾ ਮਾਲ ਆ, ਦੋ ਸੌ ਵੀਹ ਜੀ ਐਸ ਐਮ ਦਾ ਮਾਲ ਆ।
ਜੀ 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 ਕਹਿਣ ਦਾ ਮਤਲਬ ਕਿ ਫੈਕਟਰੀ ਤੋਂ ਵੀ ਸਸਤਾ ਮਾਲ ਦੇ ਰਹੇ ਹੋ।
ਤੇ ਹਾਂ, ਢਾਈ ਸੌ ਰੁਪਏ 'ਚ ਭਾਈ ਮੈਂ ਕਹਿੰਦਾ ਕੋਈ ਕੋਈ ਵੀ ਨਹੀਂ ਦੇ ਸਕਦਾ, ਖੁੱਲਾ ਚੈਲੰਜ ਹੈ ਜੀ ਪੂਰੇ jalandhar 'ਚ। ਆਹ ਦੇਖੋ, ਸਿਰਫ ਢਾਈ ਸੌ ਰੁਪਏ 'ਚ ਟੀ-ਸ਼ਰਟ ਦਵਾਂਗੇ।
ਜੀ।
ਕੋਈ ਨਹੀਂ, ਤੁਸੀਂ ਤੁਹਾਡੇ 'ਚ ਵੀਡੀਓ ਸ਼ੇਅਰ ਕਰਕੇ ਕੋਈ ਭਾਵੇਂ ਇੱਕ ਵੀ ਮੰਗੇ, ਉਹ ਵੀ ਦੇ ਦਾਂਗੇ ਢਾਈ ਸੌ ਦੀ, ਉੱਦਾਂ ਇੱਕ ਸਾਢੇ ਤਿੰਨ ਸੌ ਦੇ ਦੀ ਆ।
ਕਿਆ ਹੀ ਬਾਤ ਹੈ ਜੀ।
ਸਿਰਫ ਤੁਹਾਡੇ ਕਰਕੇ ਆਫਰ ਆ। ਜੇ ਸਾਡੀ ਦੁਕਾਨ ਤੋਂ ਕੋਈ ਸਮਾਨ ਲੈਂਦਾ, ਉਹ ਲਾਈਨ ਪ੍ਰੋਡਕਟ ਆ। ਸਾਡੀ ਦੁਕਾਨ ਤੋਂ ਜੇ ਕੋਈ ਮੰਨ ਲਓ ਤਿੰਨ ਹਜ਼ਾਰ, ਚਾਰ ਹਜ਼ਾਰ, ਚਾਰ ਹਜ਼ਾਰ ਰੁਪਏ ਦੀ ਸ਼ੋਪਿੰਗ ਕਰਦਾ, ਪੈਂਤੀ ਸੌ, ਤਿੰਨ ਹਜ਼ਾਰ ਦੀ ਸ਼ੋਪਿੰਗ ਵੀ ਕਰੇ, ਉਹਨੂੰ ਪੰਦਰਾਂ ਸੌ ਦਾ ਗਿਫਟ ਫ੍ਰੀ ਦੇਵਾਂਗੇ ਜੀ।
ਜੀ ਕਿਆ ਹੀ ਬਾਤ ਹੈ ਜੀ, ਪੰਦਰਾਂ ਸੌ ਦਾ ਗਿਫਟ ਦੇ ਰਹੇ। ਗਿਫਟ ਦੇ ਵਿੱਚ ਕੀ ਹੈਗਾ?
ਲਓ ਜੀ, ਗਿਫਟ ਗਿਫਟ ਦਿਖਾਉਂਦੇ। ਗਿਫਟ ਦੇ ਵਿੱਚ ਦੇਖੋ ਜੀ, ਪੈਂਤੀ ਤਿੰਨ ਹਜ਼ਾਰ ਪੈਂਤੀ ਸੌ ਦੀ ਸ਼ੋਪਿੰਗ ਤੇ ਗਿਫਟ ਦਿੱਤਾ ਜਾਏਗਾ ਜੀ।
ਕਿਆ ਹੀ ਬਾਤ ਹੈ ਜੀ। ਕਿਆ ਕਹਿਣ ਦਾ ਮਤਲਬ ਕਿ ਸਾਰਾ ਗਿਫਟ ਵੀ ਦਿੱਤਾ ਜਾ ਰਿਹਾ ਨਾਲ ਨਾਲ।
ਗਿਫਟ ਵਿੱਚ ਆ ਦੇਖੋ, ਸੱਤ ਸੌ ਪੰਦਰਾਂ ਸੌ ਦਾ ਸਮਾਨ ਹੈ ਜੀ, ਸੱਤ ਸੌ ਪਚਾਨਵੇਂ ਦਾ ਪਰਫਿਊਮ ਹੈ, ਇਹ ਗਿਫਟ 'ਚ ਦੇਵਾਂਗੇ ਜੀ ਆਪਾਂ।
ਜੀ। ਕਿਆ ਬਾਤ ਹੈ ਜੀ। ਜੀਨ ਦੀਆਂ ਪੈਂਟਾਂ ਵੀ ਦੇਖੀਆਂ ਜੀਨ ਦੇ।
ਉੱਦਾਂ ਵੀ ਜੇ ਤੁਹਾਡੀ ਵੀਡੀਓ, ਜੀਨ ਦੀ ਪੈਂਟ ਦਾ ਜੀ ਆਪਾਂ ਸਕੀਮ ਲਾਈ ਸੀਗੀ, ਪੰਦਰਾਂ ਸੌ ਵਾਲੀ ਪੈਂਟ ਹਜ਼ਾਰ ਰੁਪਏ 'ਚ, ਸ਼ਰਟ ਜਿਹੜੀ ਮਰਜ਼ੀ ਲਓ ਫ੍ਰੀ।
ਜੀ।
ਅਬ ਗੈਸ ਦੀ ਲਵਾਈਸ ਦਾ ਦੇਖੋ, ਤੁਸੀਂ ਆ ਦਿਖਾ ਸਕਦੇ ਹੋ ਬ੍ਰਾਂਡ ਦੇ ਨਾਮ, ਸਾਰੇ ਬ੍ਰਾਂਡਡ ਪੀਸ ਆ ਦੇਖੋ, ਸਾਰੇ ਓਰੀਜਨਲ ਆ। ਇਹਦੇ 'ਚ ਤੁਹਾਡੇ ਤੁਹਾਡੀ ਵੀਡੀਓ ਨੂੰ ਜਿਹੜਾ ਸ਼ੇਅਰ ਕਰਕੇ ਉਹਨੂੰ ਹਜ਼ਾਰ ਰੁਪਏ ਦੀ ਪੈਂਟ ਨਾਲ ਸ਼ਰਟ ਤੇ ਨਾਲ ਇੱਕ ਸੈੱਟ ਵੈਟ ਦਾ ਡੀਓ ਫ੍ਰੀ।
ਕਿਆ ਹੀ ਬਾਤ ਹੈ ਜੀ, ਇੰਨੇ ਤੁਸੀਂ ਗਿਫਟ ਲਾ ਰਹੇ, ਫ੍ਰੀ ਦੇ ਰਹੇ ਹੋ ਤੁਸੀਂ।
ਤੁਹਾਡੀ ਵੀਡੀਓ ਦੇਖ ਕੇ ਆਏਗਾ, ਉਹਨੂੰ ਸੈੱਟ ਵੈਟ ਦਾ ਡੀਓ ਵੀ ਫ੍ਰੀ ਦਿੱਤਾ ਜਾਏਗਾ। ਢਾਈ ਸੌ ਐਮ ਆਰ ਪੀ ਹੈ ਜੀ ਡੀਓ ਦੀ।
ਕਿਆ ਹੀ ਬਾਤ ਹੈ ਜੀ।
ਹੁਣ ਤੁਸੀਂ ਦੇਖੋ, ਜਿਹੜੇ ਤੁਹਾਡੀ ਵੀਡੀਓ ਦੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ, ਕਮੈਂਟ ਕਰਕੇ ਆਊਗਾ, ਉਸ ਬੰਦੇ ਨੂੰ ਹਜ਼ਾਰ ਰੁਪਏ ਦੀ ਪੈਂਟ ਨਾਲ ਸ਼ਰਟ ਦੇਵਾਂਗੇ। ਸ਼ਰਟ ਜ਼ਰੂਰੀ ਨਹੀਂ ਆ ਲੈਣੀ, ਵਧੀਆ ਵੀ ਲੈ ਲਓ, ਜਿਹੜੀ ਮਰਜ਼ੀ ਦੁਕਾਨ ਚੋਂ ਕੋਈ ਵੀ ਸ਼ਰਟ ਚੱਕ ਲਓ ਫ੍ਰੀ।
ਕਿਆ ਹੀ ਬਾਤ ਹੈ, ਦੁਕਾਨ ਤੇ ਜਿਹੜੀ ਮਰਜ਼ੀ ਉਂਗਲ ਰੱਖੋਗੇ ਤਾਂ ਉਹੀ ਮਿਲ ਜਾਣੀ ਸ਼ਰਟ।
ਟੀ-ਸ਼ਰਟ ਵੀ ਦੇ ਦਾਂਗੇ, ਚਾਹੇ ਟੀ-ਸ਼ਰਟ ਲੈ ਲਓ, ਪੈਂਟ ਸ਼ਰਟ ਲੈ ਲਓ, ਸ਼ਰਟ ਟੀ-ਸ਼ਰਟ ਲੈ ਟੀ-ਸ਼ਰਟ ਲੈ ਲਓ, ਨਾਲ ਸੈੱਟ ਬੈਟ ਦਾ ਡੀਓ, ਢਾਈ ਸੌ ਰੁਪਏ ਦਾ ਡੀਓ ਫ੍ਰੀ।
ਕਿਆ ਹੀ ਬਾਤ ਹੈ ਜੀ। ਦੇਖ ਲਓ ਵੀਰ ਜੀ, ਭਾਵੁਕ ਨਾ ਉਹ ਬਾਅਦ ਚ ਇਹ ਨਾ ਕਹਿਣਾ ਜੀ ਭਾਜੀ ਮੈਂ ਤਾਂ ਉਦਾਂ ਹੀ ਕਹਿ ਦਿੱਤਾ ਸੀ, ਬਾਅਦ ਚ ਇਹ ਨਾ ਕਹਿ ਦੇਣਾ। ਦੇਖ ਲਓ।
ਹੈ ਨਹੀਂ ਨਹੀਂ, ਤੁਸੀਂ ਸਰ ਇੰਨੇ ਸਾਲਾਂ ਤੋਂ ਮਿਲਦੇ ਵਰਤਦੇ ਪਏ, ਤੁਹਾਨੂੰ ਪਤਾ ਹੀ ਹੈ ਆਪਣਾ, ਜੋ ਕਹਿਤਾ ਉਹ ਕਰਾਂਗੇ।
ਜੀ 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 ਠੀਕ ਹੈ ਵੀਰ ਜੀ।
ਹਾਂ, ਇਹ ਜੋ ਹੈਗਾ ਆਪਣੀ ਕਮਿਟਮੈਂਟ ਸਹੀ ਹੈ।
ਤੇ ਮਾੜਾ ਜਿਹਾ ਐਡਰੈਸ ਵੀ ਦੱਸ ਦਿਓ ਲੋਕਾਂ ਨੂੰ।
ਐਡਰੈਸ ਹੈਗਾ ਆਪਣਾ ਪੀਹੂ ਲੱਕੀ ਕਲੈਕਸ਼ਨ, ਲੱਕੀ ਫੁੱਟਵੇਅਰ ਬਸ਼ੀਰਪੁਰਾ, ਤੇ ਇੰਸਟਾ ਤੇ ਸਾਡੀ ਆਈਡੀ ਹੈਗੀ ਆ ਲੱਕੀ ਫੁੱਟਵੇਅਰ ਇਕਸਠ, ਉਹਨੂੰ ਵੀ ਫੋਲੋ ਕਰ ਸਕਦੇ ਹੋ ਤੁਸੀਂ।
ਜੀ।
ਤੇ ਮੋਬਾਈਲ ਨੰਬਰ ਹੈਗਾ ਨੌਂ ਸੱਤ ਅੱਠ ਜ਼ੀਰੋ ਜ਼ੀਰੋ ਅੱਠ ਜ਼ੀਰੋ ਜ਼ੀਰੋ ਚਾਰ ਜ਼ੀਰੋ।
ਤੇ ਆਹ ਜਿਹੜਾ ਪੀਹੂ ਕਹਿੰਦੇ ਆ, ਪੀਹੂ ਇਹਨਾਂ ਦੀ ਬੇਟੀ ਦਾ ਨਾਂ, ਦੇਖੋ ਹਿਸਾਬ ਤਾਂ ਪੂਰਾ ਕਰ ਰਹੀ ਹੈ ਪਾਪਾ ਦਾ, ਕਿਹੜਾ ਅੱਜ ਕੀ ਵਟਿਆ ਤੇ ਕੀ ਕੀਤਾ ਹੈਗਾ ਵਾ, ਤੇ ਪਾਪਾ ਦਾ ਬਿਲਕੁਲ ਸਾਥ ਦੇ ਰਹੀ ਹੈ।
ਇਹ ਪੀਹੂ ਮੇਰੀ ਬਹੁਤ, ਇਹ ਪੀਹੂ ਦੀ ਬਦੌਲਤ ਹੀ ਸਭ ਕੁਝ ਹੈ ਜੀ।
ਜੀ ਜੀ
ਇਹ ਪੀਹੂ ਦੀ ਸਾਰੀ ਖੜਾ ਪੁੱਤਰ, ਇਹ ਪੀਹੂ ਥੋੜੀ ਨੋਟੀ ਹੈ।
ਜੀ
ਪੀਹੂ ਬਹੁਤ ਗੁੱਡ ਗਰਲ ਹੈ ਜੀ। ਇਹ ਇਹਦੇ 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 ਨਾਮ ਤੇ ਦੁਕਾਨ ਦਾ ਨਾਮ ਰੱਖਿਆ ਪੀਹੂ ਲੱਕੀ ਕਲੈਕਸ਼ਨ।
ਕਿਆ ਹੀ ਬਾਤ ਹੈ ਜੀ। ਤੇ ਹੋਰ ਕੀ ਆਫਰ ਦੇ ਰਹੇ ਆਪਾਂ ਨੂੰ ਦੱਸੋ।
ਹਾਂਜੀ, ਹੋਰ ਆਫਰ ਦੇ ਰਿਹਾ ਜੀ, ਲੇਡੀਜ਼ ਪਜਾਮੇ ਹੈਗੇ, ਮੈਂ ਤੁਹਾਨੂੰ ਉਧਰ ਦਿਖਾਣਾ ਜੀ।
ਚਲੋ ਆਓ ਇੱਕ ਵਾਰੀ ਦਿਖਾਓ ਵੀਰ ਜੀ।
ਉਹਦੇ ਪਜਾਮਾ ਨਾਲ ਪੈਕਟ। ਇੱਕ ਆਹ ਆਫਰ ਸੀਗੀ ਜੀ, ਆ ਲੋਅਰ ਦੀ ਲਾਈ ਸੀ, ਸਾਢੇ ਤਿੰਨ ਸੌ ਦਾ ਪਜਾਮਾ ਨਾਲ ਟੀ-ਸ਼ਰਟ ਫ੍ਰੀ।
ਹਾਂਜੀ ਵੀਰ ਜੀ। ਅੱਛਾ ਜੀ, ਕਿਆ ਬਾਤ ਹੈ।
ਇਹ ਸਾਢੇ ਤਿੰਨ ਸੌ ਦਾ ਪਜਾਮਾ, ਇਹ 'ਚ ਤਿੰਨ, ਚਾਰ, ਪੰਜ ਐਕਸਲ ਤੱਕ ਵੀ ਮਾਲ ਮਿਲ ਜਾਏਗਾ।
ਟੀ ਸ਼ਰਟ ਫ੍ਰੀ ਨਾਲ,
ਐਨ ਐਸ ਕੱਪੜਾ ਵੀ ਹੈ ਇਹਦੇ ਵਿੱਚ, ਡਰਾਈ ਫਿਟ ਵੀ ਮਿਲੇਗਾ ਤੁਹਾਨੂੰ। ਹੋਰ ਵੀ ਜਿਹੜਾ ਵੀ ਲੱਗਿਆ ਹੈਂਗਰ ਲੱਗਾ ਪੂਰਾ, ਆਪਾਂ ਲਾਗੀ ਲਾਇਆ, ਸੈਂਪਲ ਲਾਏ ਹੋਏ ਆ, ਤੁਹਾਨੂੰ ਸਾਈਜ਼ ਕਲਰ ਮਿਲ ਜੂਗੇ ਇਹ 'ਚ। ਸਾਢੇ ਤਿੰਨ ਸੌ ਦਾ ਪਜਾਮਾ ਨਾਲ ਕੋਈ ਵੀ ਟੀ-ਸ਼ਰਟ ਲੈ ਲਓ, ਚਾਹੇ ਮੈਟੀ 'ਚ ਲੈ ਲਓ, ਚਾਹੇ ਕਾਟਨ 'ਚ ਲੈ ਲਓ, ਚਾਹੇ ਫੈਂਸੀ ਲੈ ਲਓ, ਡਿਜ਼ਾਈਨਰ ਪੀਸ ਸਾਢੇ ਤਿੰਨ ਸੌ 'ਚ ਸੈੱਟ ਬਣਾ ਕੇ ਦਵਾਂਗੇ ਭਾਜੀ।
ਕਹਿੰਦਾ ਫ੍ਰੀ ਹੈ ਨਾਲ।
ਆ ਦੇਖੋ, ਪੂਰਾ ਸੈੱਟ ਸਾਢੇ ਤਿੰਨ ਸੌ ਰੁਪਏ 'ਚ। ਖੁੱਲਾ ਚੈਲੰਜ ਹੈ, ਕਾਟਨ ਦੀ ਟੀ-ਸ਼ਰਟ ਕੋਈ ਵੀ ਨਹੀਂ ਦੇ ਸਕਦਾ ਸਾਢੇ ਤਿੰਨ ਸੌ ਟੀ-ਸ਼ਰਟ।
ਕਿਆ ਬਾਤ ਹੈ ਜੀ।
ਚਾਹੇ ਤੁਸੀਂ ਦੋ ਪਜਾਮੇ ਲੈ ਲਓ ਤਾਂ ਵੀ ਸਾਢੇ ਤਿੰਨ ਸੌ, ਚਾਹੇ ਦੋ ਟੀ-ਸ਼ਰਟ ਲੈ ਲਓ ਤਾਂ ਵੀ ਸਾਢੇ ਤਿੰਨ ਸੌ, ਚਾਹੇ ਸੈੱਟ ਬਣਾ ਲਓ ਤਾਂ ਵੀ ਸਾਢੇ ਤਿੰਨ ਸੌ। ਇਹ ਬੜਾ ਪਿਆਰ ਮਿਲ ਰਿਹਾ, ਤੁਸੀਂ ਵੀਡੀਓ ਪਾਈ ਸੀ, ਉਸ ਤੋਂ ਬਾਅਦ ਬੜਾ ਪਿਆਰ ਮਿਲਿਆ।
ਕਹਿਣ ਦਾ ਮਤਲਬ ਕਿ ਲੱਕੀ ਵੀਰ ਜੀ ਪੂਰੇ ਇੱਕ ਹੀ ਛਾਏ ਹੋਏ ਨੇ ਸਾਰੇ ਪਾਸੇ, ਤੇ ਹੁਣ ਨਵੀਂ ਵੀਡੀਓ ਪਏਗੀ ਤੇ ਹੋਰ ਲੋਕੀ ਵੀ ਕਾਫੀ ਆਣਗੇ।
ਮੈਂ ਕਿਹਾ ਤੁਸੀਂ ਤੁਹਾਡੀ ਬਦੌਲਤ ਹੈ ਜੀ, ਚਲੋ ਤੁਹਾਡਾ ਪਿਆਰ ਆ ਜੀ, ਕੁਛ ਸਾਡੇ ਸਰੋਤੇ ਵੀ ਪਿਆਰ ਦੇ ਕਸਟਮਰ ਦੇ ਰਹੇ ਆਹ ਪਜਾਮਾ ਲਓ ਜੀ, ਆਮ ਤੁਹਾਨੂੰ ਮੈਂ ਜ਼ਿਆਦਾ ਨਹੀਂ ਕਹਿੰਦਾ ਦੋ ਸੌ ਦਾ ਮਿਲੂਗਾ, ਸੌ ਰੁਪਏ ਦਾ ਮਿਲਦਾ, ਅਸੀਂ ਦਵਾਂਗੇ ਡੇਢ ਸੌ ਦੇ ਦੋ।
ਜੀ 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 ਜੀ। ਕਿਆ ਬਾਤ ਹੈ ਜੀ।
ਵੱਡੇ ਸਾਈਜ਼ ਦਾ ਪਝੱਤਰ ਰੁਪਏ ਦਾ ਭਾਜੀ, ਸਵਾਈ ਵੀ ਇੰਨੀ, ਕੱਪੜਾ ਵੀ ਨਹੀਂ ਆਉਂਦਾ, ਫੁੱਲ ਸਾਈਜ਼, ਜਿੱਦਾਂ ਮਰਜ਼ੀ ਲੇਡੀਜ਼ ਕੋਈ ਵੱਡੀ ਤੋਂ ਹਲਕੀ ਤੋਂ ਹਲਕੀ।
ਪਝੱਤਰ ਰੁਪਏ ਦਾ ਇੱਕ ਹੋ ਗਿਆ। ਇਹ ਨਾ ਹੋਵੇ ਕਿ ਇੱਥੋਂ ਲੈ ਕੇ ਜਾਈਏ, ਮੁੜ ਕੇ ਲੀਰੋ ਲੀਰ, ਕਈ ਵਾਰ ਕੱਪੜਾ ਪੜਿਆ ਵੀ ਨਿਕਲਦਾ, ਏਦਾਂ ਚੱਕਰ ਤਾਂ ਨਹੀਂ ਹੋਊਗਾ?
ਨਹੀਂ ਨਹੀਂ ਭਾਜੀ, ਆ ਲਓ, ਮੈਂ ਕਹਾ ਲਓ ਫੜੋ ਇੱਕ ਪਾਸੇ ਤੁਸੀਂ ਫੜੋ, ਇੱਕ ਪਾਸੇ ਮੈਂ ਫੜਦਾ, ਕੋਈ ਦਿੱਕਤ ਵਾਲਾ ਕੰਮ ਨਹੀਂ ਆ।
ਦੇਖ ਲਓ ਵੀਰ ਜੀ। ਹੂੰ
ਦੇਖੋ ਪੂਰਾ ਓਕੇ ਰਿਪੋਰਟ ਸਾਈਜ਼ ਹੈ ਤੇ ਮਿਆਨੀ ਵੀ ਪਾਈ ਹੋਈ ਹੈ, ਇਹ ਨਹੀਂ ਕਿ ਉਦਾਂ ਹੀ ਹੈ। ਹਾਂ, ਇਹ ਚ ਪ੍ਰਿੰਟ ਕਾਫੀ ਆਂਦੇ ਰਹਿੰਦੇ ਆ, ਤਾਂ ਰੋਜ਼ ਦਾ ਦੋ ਸੌ ਤਿੰਨ ਸੌ ਪੀਸ ਵਿਕਦਾ ਤੁਹਾਡਾ ਇਹਦੇ ਚ।
ਕਿਆ ਬਾਤ ਹੈ ਜੀ। ਜੀ
ਤੇ ਇਹ ਤੁਸੀਂ ਪਹੁੰਚੋ, ਤੁਹਾਡੇ ਬੜੀਆਂ ਆਫਰ ਹੈਗੀਆਂ ਜੀ ਇਹ ਚ। ਉਸ ਤੋਂ ਬਾਅਦ ਇੱਕ ਚਾਈਨਾ ਦਾ ਪਜਾਮਾ ਆਇਆ ਸੀਗਾ, ਇਹ ਤੁਹਾਨੂੰ ਲੱਗੂਗਾ ਇੰਪੋਰਟਡ ਚ।
ਕਿਆ ਬਾਤ, ਚਾਈਨਾ ਦੇ ਕੱਪੜੇ ਵੀ ਆਉਂਦੇ ਆ?
ਹਾਂਜੀ ਹਾਂਜੀ, ਬਹੁਤ ਕੁਛ ਆਉਂਦਾ ਜੀ ਇੰਪੋਰਟਡ, ਬੜਾ ਕੁਛ ਆ ਰਿਹਾ।
ਕਿਆ ਬਾਤ ਹੈ ਜੀ।
ਇਹ ਤੁਹਾਨੂੰ ਸੌ ਰੁਪਏ ਪੀਸ, ਜਾਂ ਇਹ ਮਿਲੂਗਾ ਤੁਹਾਨੂੰ ਆਮ ਦੋ ਸੌ ਰੁਪਏ ਦਾ, ਜਿਹੜਾ ਆਪਾਂ ਸੌ ਰੁਪਏ ਦੇ ਰਹੇ ਹਾਂ।
ਜੀ ਜੀ।
ਇਹ ਬਹੁਤ ਵਧੀਆ ਪੀਸ ਹੈ। ਕਲਰ ਚ ਕਲਰ ਚਾਰਟ ਬਹੁਤ ਸੋਹਣਾ, ਦੇਖੋ ਮਿੱਕੀ ਮਾਊਸ ਵਾਲਾ ਆ ਗਿਆ, ਬੜੇ ਡਿਜ਼ਾਈਨ ਹੈਗੇ ਇਹ ਚ। ਇਹ ਦਵਾਂਗੇ ਤੁਹਾਨੂੰ ਸਿਰਫ, ਆਹ ਦੇਖੋ ਪੀਸ ਦੇਖੋ, ਦੋ ਸੌ ਰੁਪਏ ਦਾ ਪੀਸ ਆ, ਸੌ ਰੁਪਏ 'ਚ।
ਇਹ ਤਾਂ ਲੇਡੀਜ਼ ਜੈਂਟਸ ਦੀ ਲਾ ਰਹੇ, ਬੱਚਿਆਂ ਦੇ ਵੀ ਤੁਹਾਡੇ ਕੋਲ ਕਾਫੀ ਆਫਰ ਹੈਗੀ।
ਬੱਚਿਆਂ ਦੀ ਵੀ ਹਾਂਜੀ ਟੀ-ਸ਼ਰਟਸ ਹੈਗੀਆਂ ਬਹੁਤ ਵਧੀਆ, ਉਹ ਵੀ ਤੁਹਾਨੂੰ ਆਫਰ ਦੇ ਦਿੰਦੇ ਜੀ।
ਜੀ। ਇਹ ਬੱਚਿਆਂ ਦਾ ਸਾਰਾ ਸਿਸਟਮ ਹੈ
ਆਮ ਟੀ-ਸ਼ਰਟ ਹੈਗੀ ਸਾਢੇ ਤਿੰਨ ਸੌ ਰੁਪਏ ਦੀ ਵਿਕਦੀ ਵੀ, ਆਮ ਹਰ ਦੁਕਾਨਦਾਰ ਵੇਚ ਰਿਹਾ, ਬ੍ਰਾਂਡਡ ਮਾਲ ਆ ਸਾਰਾ, ਵਧੀਆ ਚੀਜ਼ਾਂ ਕੱਪੜਾ।
ਹਾਂ ਭਾਜੀ, ਬੱਚਿਆਂ ਦਾ ਲੈ ਕੇ ਦਿਓ ਮਾੜਾ ਜਿਹਾ।
ਇਹ 'ਚ ਤੁਹਾਨੂੰ ਸਕੀਮ ਦੇ ਦਾਂਗੇ।
ਜੀ
ਪੈਂਟ ਦਾ ਰੇਟ ਹੈਗਾ ਸਾਢੇ ਚਾਰ ਸੌ, ਕਾਟਨ ਦੀ ਪੈਂਟ ਆ, ਇਹ 'ਚ ਕਲਰ ਡਿਜ਼ਾਈਨ ਕਾਫੀ ਹੈਗੇ ਆ।
ਜੀ
ਇਹ ਤਾਂ ਤੁਹਾਨੂੰ ਛੋਟਾ ਮੁੰਡੇ ਨੇ ਫੜਾਤਾ, ਬੱਤੀ ਨੰਬਰ ਆ, ਇਹਦੇ 'ਚ ਛੱਬੀ ਨੰਬਰ ਤੋਂ ਲੈ ਕੇ ਚਾਲੀ ਨੰਬਰ ਤੱਕ ਸਾਈਜ਼ ਦਾ ਰੇਟ ਲੱਗੂ ਸਾਢੇ ਚਾਰ ਸੌ,
ਜੀ।
ਨਾਲ ਟੀ-ਸ਼ਰਟ ਬੜੀ ਸਾਢੇ ਤਿੰਨ ਸੌ ਵਾਲੀ, ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਉਹਨੂੰ।
ਕਿਆ ਬਾਤ ਹੈ ਜੀ। ਤੇ ਮਾੜਾ ਐਡਰੈਸ ਦੱਸ ਦਿਓ ਦਰਸ਼ਕਾਂ ਨੂੰ ਫਿਰ ਇੱਕ ਵਾਰੀ।
ਪੀਹੂ ਪੀਹੂ ਲੱਕੀ ਕਲੈਕਸ਼ਨ, ਲੱਕੀ ਫੁੱਟਵੇਅਰ ਬਸ਼ੀਰਪੁਰਾ, ਤੇ ਸਾਡੀ ਇੰਸਟਾ ਦੀ ਆਈਡੀ ਹੈਗੀ ਹੈ ਲੱਕੀ ਫੁੱਟਵੇਅਰ ਇਕਸਠ, ਮੋਬਾਈਲ ਨੰਬਰ ਹੈਗਾ ਨੌਂ ਸੱਤ ਅੱਠ ਜ਼ੀਰੋ ਜ਼ੀਰੋ ਅੱਠ ਜ਼ੀਰੋ ਜ਼ੀਰੋ ਚਾਰ ਜ਼ੀਰੋ।